ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਆਪਣੇ YouTube channel Mister and Missus Bassi ਤੇ। ਤੇ ਮੈਂ ਕਾਫੀ ਦਿਨ ਪਹਿਲਾਂ ਆਪਣੇ YouTube ਤੇ ਵੀਡੀਓ ਅਪਲੋਡ ਕੀਤੀ ਸੀ ਭੈਣਾਂ ਦੇ ਬੁਟੀਕ ਤੇ, ਜਿਹੜਾ ਆਪਣਾ ਬੁਟੀਕ ਵਾਲਾ ਚੈਨਲ, ਉਸ ਚੈਨਲ ਦੇ ਉੱਪਰ ਆਪਾਂ ਵੀਡੀਓ ਅਪਲੋਡ ਕੀਤੀ ਸੀ। ਤਾਂ ਉੱਥੇ ਮੈਂ ਕਾਫੀ ਭੈਣਾਂ ਨੂੰ ਪੁੱਛਿਆ ਸੀ ਕਿ ਜਿਹੜੀਆਂ ਭੈਣਾਂ ਬੁਟੀਕ ਦਾ ਕੰਮ ਸ਼ੁਰੂ ਕਰਨਾ ਚਾਹੁੰਦੀਆਂ ਨੇ, ਵੈਸੇ ਤਾਂ ਮੈਨੂੰ ਸਾਰੇ ਹੀ ਭੈਣਾਂ ਮੈਸੇਜ ਕਰਦੀਆਂ ਰਹਿੰਦੀਆਂ ਨੇ ਆਪਣੇ ਬੁਟੀਕ ਵਾਲੇ ਨੰਬਰ ਤੇ, ਕਾਫੀ ਸਾਰੇ ਮੈਨੂੰ ਮੈਸੇਜ ਹੁੰਦੇ ਆ ਕਿ ਦੀਦੀ ਪਲੀਜ਼ ਸਾਡੀ ਹੈਲਪ ਕਰੋ, ਅਸੀਂ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਅਸੀਂ ਘਰ ਤੋਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਹਨਾ। ਤੇ ਉਹਨਾਂ ਸਾਰੀਆਂ ਭੈਣਾਂ ਦੇ ਜਿੰਨੇ ਵੀ ਸਵਾਲ ਸੀ ਮੈਂ ਸਾਰੀਆਂ ਭੈਣਾਂ ਦੇ ਨੋਟ ਕਰ ਲਏ ਤੇ ਆ ਸੋਚਿਆ ਕਿ ਇੱਕ ਇੱਕ ਭੈਣ ਨੂੰ ਜਵਾਬ ਦੇਣ ਨਾਲੋਂ ਚੰਗਾ ਕਿ ਮੈਂ ਸਾਰੀਆਂ ਭੈਣਾਂ ਵਾਸਤੇ ਵੀਡੀਓ ਜਿਹੜੀ ਸ਼ੂਟ ਕਰਦਾ ਤਾਂ ਉਹਨਾਂ ਵਾਸਤੇ ਆਸਾਨ ਵੀ ਰਹੇਗਾ। ਪਹਿਲਾਂ ਵੀ ਆਪਾਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ ਜੀ ਤੇ ਕਾਫੀ ਭੈਣਾਂ ਸਾਨੂੰ ਮੈਸੇਜ ਕਰਦੇ ਨੇ ਕਿ ਸਾਨੂੰ ਉਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤਾਂ ਅਸੀਂ ਕੁਛ ਨੇ ਵੀ ਕੰਮ ਵੀ ਸ਼ੁਰੂ ਕੀਤਾ। ਤਾਂ ਬੜੀ ਖੁਸ਼ੀ ਹੁੰਦੀ ਕਿ ਦੇਖੋ ਸਾਡੀ ਵੀਡੀਓ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ, ਤੁਸੀਂ ਸਾਡੇ ਜਰੀਏ ਕੁਝ ਚੰਗਾ ਕੰਮ ਕਰ ਰਹੇ ਹੋ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਸ਼ੁਰੂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਖਾਸ ਕਰਕੇ ਜਿਹੜੀਆਂ ਭੈਣਾਂ ਬੁਟੀਕ ਦਾ ਕੰਮ ਸ਼ੁਰੂ ਕਰਨਾ ਚਾਹੁੰਦੀਆਂ ਨੇ, ਕਿਉਂਕਿ ਤੁਸੀਂ ਅਗਰ ਇਹ ਚੈਨਲ ਸਬਸਕ੍ਰਾਈਬ ਕਰੋਗੇ ਤੇ ਤੁਹਾਨੂੰ ਮੇਰੇ ਚੈਨਲ ਤੇ ਮੇਰੀ ਜਿਹੜੀ ਫੈਮਿਲੀ ਵਲੌਗਿੰਗ ਉਹ ਵੀ ਦੇਖਣ ਨੂੰ ਮਿਲੇਗੀ। ਨਾਲ ਹੀ ਆਪਣਾ ਦੂਸਰਾ ਚੈਨਲ ਹੈਗਾ ਜੀ ਭੈਣਾਂ ਦਾ ਬੁਟੀਕ, ਉੱਥੇ ਆਪਾਂ ਸਾਰੇ ਬੁਟੀਕ ਦੇ ਜਿੰਨੇ ਵੀ ਆਪਾਂ ਸੂਟ ਡਿਜ਼ਾਈਨ ਕਰ ਰਹੇ ਹਾਂ, ਜੋ ਵੀ ਰੈਡੀ ਕਰ ਰਹੇ ਹਾਂ, ਸਾਰਾ ਕੁਝ ਉਸ ਚੈਨਲ ਦੇ ਉੱਪਰ ਆਪਾਂ ਸ਼ੇਅਰ ਕਰਦੇ ਹਾਂ, ਠੀਕ ਹੈ। ਕਿਉਂਕਿ ਉੱਥੇ ਤੁਹਾਨੂੰ ਬੁਟੀਕ ਵਾਲੇ ਵੀਡੀਓ ਦੇਖਣ ਨੂੰ ਮਿਲਣਗੇ, ਇੱਥੇ ਤੁਹਾਨੂੰ ਫੈਮਿਲੀ ਵਲੌਗ ਦੇਖਣ ਨੂੰ ਮਿਲਣਗੇ। ਇਹਨਾਂ ਦੋਨਾਂ ਚੈਨਲਾਂ ਦੇ ਉੱਪਰ ਤੁਹਾਨੂੰ ਇਹ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਮੈਂ ਆਪਣਾ ਬੁਟੀਕ ਸੰਭਾਲ ਰਹੀ ਹਾਂ, ਨਾਲ ਹੀ ਆਪਣਾ ਫੈਮਿਲੀ ਦਾ ਜਿਹੜਾ ਆਪਣਾ ਮੈਟਰ ਹੈ ਉਹ ਕਿੱਦਾਂ ਆਪਾਂ ਸੰਭਾਲ ਸਕਦੇ ਹਾਂ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਆਪਾਂ ਸ਼ੁਰੂ। ਤੁਹਾਡੇ ਕੀ ਕੀ ਸਵਾਲ ਨੇ, ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਾਰੇ ਸਵਾਲਾਂ ਦੇ ਆਪਾਂ ਜਵਾਬ ਜਿਹੜੇ ਨੇ ਇਸ ਵੀਡੀਓ ਦੇ ਵਿੱਚ ਦੇ ਸਕੀਏ। ਤੇ ਸਾਰੀਆਂ ਭੈਣਾਂ ਦਾ ਪਹਿਲਾ ਸਵਾਲ ਕਿ ਦੀਦੀ ਆਪਾਂ ਆਪਣਾ ਬੁਟੀਕ ਦਾ ਕੰਮ ਕਿਸ ਤਰ੍ਹਾਂ ਸ਼ੁਰੂ ਕਰ ਸਕਦੇ ਹਾਂ, ਹਨਾ। ਤੇ ਲਓ ਜੀ, ਤੁਸੀਂ ਕਿਸ ਤਰ੍ਹਾਂ ਕੰਮ ਸ਼ੁਰੂ ਕਰ ਸਕਦੇ ਹੋ? ਦੇਖੋ, ਪਹਿਲਾਂ ਤਾਂ ਮੈਂ ਇੱਥੇ ਇਹ ਕਹਿਣਾ ਚਾਹੂੰਗੀ ਸਾਰੀਆਂ ਭੈਣਾਂ ਨੂੰ, ਅਗਰ ਤੁਹਾਨੂੰ ਇਸ ਕੰਮ ਦੇ ਵਿੱਚ ਇੰਟਰਸਟ ਹੈ, ਅਗਰ ਤੁਸੀਂ ਇਸ ਕੰਮ ਦੇ ਵਿੱਚ ਇੰਟਰਸਟ ਰੱਖਦੇ ਹੋ, ਫਿਰ ਤੁਸੀਂ ਇਹ ਕੰਮ ਸ਼ੁਰੂ ਕਰਿਓ। ਇਹ ਨਾ ਹੋਵੇ ਕਿ ਤੁਸੀਂ ਕਿਸੇ ਨੂੰ ਦੇਖ ਕੇ, ਮੈਨੂੰ ਦੇਖ ਕੇ ਜਾਂ ਕਿਸੇ ਹੋਰ ਨੂੰ ਲਾਗੇ ਚਾਗੇ ਦੇਖ ਕੇ ਕਿ ਉਹਨਾਂ ਦਾ ਬੁਟੀਕ ਦਾ ਕੰਮ ਹੈ ਬਹੁਤ ਵਧੀਆ ਚੱਲ ਰਿਹਾ, ਮੈਂ ਵੀ ਬੁਟੀਕ ਦਾ ਕੰਮ ਹੀ ਕਰਨਾ ਚਾਹੁੰਦੀ ਹਾਂ। ਅਗਰ ਤੁਸੀਂ ਇਹ ਤੁਹਾਡਾ ਦਿਲ ਕਰ ਰਿਹਾ ਤੁਹਾਡਾ ਵੀ ਮੈਂ ਇਹ ਕੰਮ ਦਿਲੋਂ ਕਰਨਾ ਚਾਹੁੰਦੀ ਹਾਂ, ਕਿਉਂਕਿ ਦੇਖੋ ਕੋਈ ਵੀ ਕੰਮ ਹੈ ਅਗਰ ਸਾਡਾ ਉਹਦੇ ਵਿੱਚ ਮਨ ਹੈ ਜਾਂ ਦਿਲ ਹੈ, ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹ ਕੰਮ ਕਰੀਏ, ਬੜੀ ਖੁਸ਼ੀ ਨਾਲ ਕਰ ਸਕਾਂਗੇ, ਫਿਰ ਹੀ ਆਪਾਂ ਨੂੰ ਕੋਈ ਵੀ ਕੰਮ ਹੈ ਜਿਹੜਾ ਸ਼ੁਰੂ ਕਰਨਾ ਚਾਹੀਦਾ। ਇਸੇ ਤਰ੍ਹਾਂ ਹੀ ਬੁਟੀਕ ਦਾ ਕੰਮ ਹੈ ਜੀ। ਅਗਰ ਤੁਹਾਨੂੰ ਲੱਗ ਰਿਹਾ ਕਿ ਮੈਂ ਸੋਹਣੇ ਡਿਜ਼ਾਈਨ ਬਣਾ ਸਕਦੀ ਹਾਂ, ਸੋਹਣੀ ਸਟਿਚਿੰਗ ਕਰਵਾ ਸਕਦੀ ਹਾਂ, ਚਾਹੇ ਆਪਾਂ ਖੁਦ ਨਹੀਂ ਕੁਝ ਵੀ ਕਰਨਾ ਹੈਗਾ, ਸਿਰਫ ਆਪਾਂ ਡਿਜ਼ਾਈਨ ਹੀ ਬਣਾਉਣੇ ਨੇ ਜਾਂ ਸਟਿਚਿੰਗ ਕਰਵਾਉਣੀ, ਤਾਂ ਉਹਦੇ ਵਾਸਤੇ ਵੀ ਸਾਨੂੰ ਕੁਝ ਨਾ ਕੁਝ ਨੌਲੇਜ ਹੋਣੀ ਜਿਹੜੀ ਜ਼ਰੂਰੀ ਹੈ। ਇਸ ਕਰਕੇ ਅਗਰ ਤੁਹਾਡਾ ਮਨ ਕਰਦਾ, ਤੁਹਾਡਾ ਦਿਲ ਕਹਿੰਦਾ, ਕਿਸੇ ਨੂੰ ਦੇਖ ਕੇ ਕੋਈ ਕੰਮ ਨਾ ਸ਼ੁਰੂ ਕਰਿਓ, ਆਪਣੇ ਤੇ ਡਿਪੈਂਡ ਹੋ ਕੇ ਕੋਈ ਵੀ ਜਿਹੜਾ ਕੰਮ ਤੁਸੀਂ ਉਹ ਸ਼ੁਰੂ ਕਰਿਓ, ਠੀਕ ਹੈ ਜੀ। ਤੁਸੀਂ ਜਿਸ ਵੀ ਕੰਮ ਦੇ ਵਿੱਚ ਨਾ ਇੰਟਰਸਟ ਰੱਖਦੇ ਹੋ, ਤੁਸੀਂ ਉਹੀ ਆਪਣਾ ਕੰਮ ਸ਼ੁਰੂ ਕਰਿਓ। ਜ਼ਰੂਰੀ ਨਹੀਂ ਕਿ ਬੁਟੀਕ ਦਾ, ਬਹੁਤ ਸਾਰੇ ਹੋਰ ਕੰਮ ਨੇ, ਤੁਸੀਂ ਉਹ ਵੀ ਸ਼ੁਰੂ ਕਰ ਸਕਦੇ ਹੋ। ਤੇ ਫਿਲਹਾਲ ਆਪਾਂ ਤੁਹਾਨੂੰ ਇੱਥੇ ਬੁਟੀਕ ਦੇ ਕੰਮ ਬਾਰੇ ਦੱਸਾਂਗੇ।
ਤੇ ਜਿਵੇਂ ਆਪਾਂ ਕਹਿੰਦੇ ਕਿ ਕਿਸੇ ਨੂੰ ਦੇਖ ਕੇ ਤੁਸੀਂ ਆਪਣਾ ਕੋਈ ਵੀ ਜਿਹੜਾ ਕੰਮ ਨਾ ਸ਼ੁਰੂ ਕਰਿਓ ਵੀ ਉਸਨੇ ਵੀ ਬੁਟੀਕ ਖੋਲ੍ਹਿਆ ਸੀ, ਉਹਨਾਂ ਨੇ ਵੀ ਬੁਟੀਕ ਖੋਲ੍ਹਿਆ, ਬਹੁਤ ਜ਼ਿਆਦਾ ਇਸ ਕੰਮ ਦੇ ਵਿੱਚ ਬੈਨੀਫਿਟ ਹੈ। ਹਾਂ ਦੇਖੋ, ਕਾਫੀ ਮੈਂ ਇਦਾਂ ਦੇ ਸਵਾਲ ਵੀ ਆ ਜਾਂਦੇ ਨੇ, ਕਹਿੰਦੇ ਕਿ ਬੁਟੀਕ ਦੇ ਕੰਮ ਦੇ ਵਿੱਚ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਪੈਸਾ। ਤਾਂ ਮੈਂ ਇੱਥੇ ਕਹੂੰਗੀ ਕਿ ਤੁਸੀਂ ਬਿਲਕੁਲ ਰੋਂਗ ਹੋ ਨਾ, ਜਿੱਥੇ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਪੈਸਾ। ਦੇਖੋ, ਪੈਸਾ ਬਿਨਾਂ ਮਿਹਨਤ ਤੋਂ ਕਿਤੋਂ ਵੀ ਨਹੀਂ ਬਣਦਾ ਹੈਗਾ, ਚਾਹੇ ਉਹ ਆਪਾਂ ਕੋਈ ਜੌਬ ਕਰ ਰਹੇ ਹੋਈਏ, ਚਾਹੇ ਕੋਈ ਆਪਾਂ ਆਪਾਂ ਆਪਣਾ ਖੁਦ ਦਾ ਬਿਜ਼ਨਸ ਕਰਦੇ ਹੋਈਏ ਨਾ, ਤਾਂ ਮਿਹਨਤ ਬਹੁਤ ਜ਼ਿਆਦਾ ਜ਼ਰੂਰੀ। ਬਿਨਾਂ ਮਿਹਨਤ ਤੋਂ ਆਪਾਂ ਕੁਝ ਨਹੀਂ ਕਰ ਸਕਦੇ। ਇੱਕ ਟਾਈਮ ਆਪਾਂ ਕਹਿੰਦੇ ਕਿ ਜੇ ਆਪਾਂ ਆਪਣੀ ਰੋਟੀ ਖਾ ਰਹੇ ਹਾਂ ਤਾਂ ਉਹ ਵੀ ਆਪਾਂ ਥਾਲੀ ਦੇ ਵਿੱਚ ਪਾਈਏ ਤਾਂ ਉਹ ਟੁੱਟ ਕੇ ਬੁਰਕੀ ਆਪਣੇ ਆਪ ਤਾਂ ਮੂੰਹ ਦੇ ਵਿੱਚ ਪੈਣੀ, ਉਹਦੇ ਵਾਸਤੇ ਵੀ ਸਾਨੂੰ ਮਿਹਨਤ ਕਰਨੀ ਪੈਣੀ। ਇਸੇ ਕਰਕੇ ਹਰੇਕ ਕੰਮ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਮੈਂ ਆਪਣਾ ਵੀ ਦੱਸਾਂਗੀ ਨਾ, ਜਿਹੜਾ ਵੀ ਮੇਰੀ ਜਰਨੀ ਰਹੀ ਹੈ ਬੁਟੀਕ ਦੀ, ਉਹ ਵੀ ਮੈਂ ਤੁਹਾਡਾ ਜ਼ਰੂਰ ਕਿਸੇ ਦਿਨ ਸ਼ੇਅਰ ਕਰਾਂਗੀ। ਅਗਰ ਤੁਹਾਡੇ ਸਾਰਿਆਂ ਦੇ ਮੈਸੇਜ ਆਏ ਤਾਂ ਆਪਾਂ ਜ਼ਰੂਰ ਕੋਈ ਵੀਡੀਓ ਤੁਹਾਡੇ ਵਾਸਤੇ ਸ਼ੂਟ ਕਰਾਂਗੇ ਕਿ ਮੈਂ ਆਪਣਾ ਬਿਜ਼ਨਸ ਕਿੱਦਾਂ ਮੇਰਾ ਸਟਾਰਟ ਹੋਇਆ ਹਨਾ, ਤਾਂ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਜਿਹੜਾ ਫੇਸ ਕੀਤਾ ਹੈ ਜਾਂ ਕਿਵੇਂ ਮੈਂ ਇੱਥੋਂ ਤੱਕ ਪਹੁੰਚੀ ਹਾਂ। ਤੁਹਾਡੇ ਨਾਲ ਸਾਰਾ ਕੁਝ ਆਪਾਂ ਕਿਸੇ ਹੋਰ ਵੀਡੀਓ ਸ਼ੇਅਰ ਕਰਾਂਗੇ। ਫਿਲਹਾਲ ਆਪਾਂ ਵੀਡੀਓ ਭੈਣਾਂ ਵਾਸਤੇ ਬਣਾ ਰਹੇ ਹਾਂ। ਤੇ ਲੋ ਜੀ, ਹੁਣ ਪਹਿਲਾ ਸਵਾਲ ਜਿਹੜੀਆਂ ਸਾਰੀਆਂ ਭੈਣਾਂ ਦਾ ਹੁੰਦਾ ਕਿ ਦੀਦੀ ਆਪਾਂ ਬੁਟੀਕ ਦਾ ਕੰਮ ਤਾਂ ਸ਼ੁਰੂ ਕਰ ਲਿਆ ਹਨਾ, ਮੈਂ ਥੋੜਾ ਜਿਹਾ ਕੱਪੜਾ ਲਿਆ ਕੇ ਰੱਖ ਲਿਆ ਜਾਂ ਮੈਂ ਕੱਪੜਾ ਲੈਣਾ ਚਾਹੁੰਦੀ ਹਾਂ ਕਿਤੋਂ। ਕਾਫੀ ਮੈਨੂੰ ਫੋਨ ਕਾਲ ਹੁੰਦੇ ਨੇ, ਕੁਝ ਨੂੰ ਮੈਂ ਅਟੈਂਡ ਕਰ ਸਕਦੀ ਹਾਂ, ਕੁਝ ਨੂੰ ਨਹੀਂ ਅਟੈਂਡ ਕਰ ਸਕਦੀ, ਤੇ ਬੜੀ ਮੁਸ਼ਕਲ ਨਾਲ ਹੀ ਟਾਈਮ ਆਪਾਂ ਕੱਢਦੇ ਹਾਂ ਜੀ। ਤੇ ਸਾਰਿਆਂ ਤੋਂ ਪਹਿਲਾ ਸਵਾਲ ਹੈਗਾ ਸਾਰੀਆਂ ਭੈਣਾਂ ਦਾ ਕਿ ਦੀਦੀ ਆਪਾਂ ਬੁਟੀਕ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ, ਪਰ ਅਸੀਂ ਕੱਪੜਾ ਕਿੱਥੋਂ ਬਾਏ ਕਰੀਏ, ਅਸੀਂ ਕੱਪੜਾ ਕਿੱਥੋਂ ਖਰੀਦੀਏ? ਤੁਹਾਨੂੰ ਦੇਖੋ, ਕੱਪੜਾ ਖਰੀਦਣਾ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਕਿਤੇ ਵੀ ਦੂਰ ਜਾਣ ਦੀ ਲੋੜ ਨਹੀਂ, ਕਿਤੇ ਤੁਹਾਨੂੰ ਦਿੱਲੀ ਜਾਣ ਦੀ ਲੋੜ ਨਹੀਂ, ਅੰਬਾਲੇ ਜਾਣ ਦੀ ਲੋੜ ਨਹੀਂ, ਕਿਤੇ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਤੁਸੀਂ ਆਪਣੇ ਸ਼ਹਿਰ ਤੋਂ ਹੀ ਕੱਪੜਾ ਖਰੀਦੋ। ਕਿਉਂ? ਅਗਰ ਤੁਸੀਂ ਥੋੜੇ ਸੂਟ ਲੈਣੇ ਨੇ, ਦਸ ਸੂਟ ਲੈਣੇ ਨੇ, ਪੰਦਰਾਂ ਸੂਟ ਲੈਣੇ ਨੇ, ਚਾਹੇ ਤੁਸੀਂ ਸਟਾਰਟਿੰਗ ਦੇ ਵਿੱਚ ਪੰਜ ਸੂਟ ਲੈਣੇ ਨੇ, ਚਾਰ ਸੂਟ ਲੈਣੇ ਨੇ, ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਜਿਵੇਂ ਆਪਾਂ ਨਾਰਮਲੀ ਆਪਾਂ ਬਾਜ਼ਾਰਾਂ ਦੇ ਵਿੱਚੋਂ ਕੱਪੜਾ ਖਰੀਦਦੇ ਹਾਂ ਆਪਣੇ ਵਾਸਤੇ, ਜਿੰਨਾ ਜਦੋਂ ਆਪਾਂ ਬੁਟੀਕ ਦਾ ਕੰਮ ਸ਼ੁਰੂ ਨਹੀਂ ਕੀਤਾ ਹੁੰਦਾ ਤਾਂ ਤਕਰੀਬਨ ਸਾਨੂੰ ਕਾਫੀ ਦੁਕਾਨਾਂ, ਸ਼ਾਪ ਦੇ ਬਾਰੇ ਪਤਾ ਹੁੰਦਾ ਕਿ ਉਹ ਦੁਕਾਨ ਤੋਂ ਸਾਨੂੰ ਆਹ ਰੇਟ ਕੱਪੜਾ ਮਿਲਦਾ ਜਾਂ ਉਹ ਦੁਕਾਨ ਤੋਂ ਆਹ ਰੇਟ ਕੱਪੜਾ ਮਿਲਦਾ। ਇਸ ਤਰ੍ਹਾਂ ਤੁਸੀਂ ਜਾ ਕੇ ਸ਼ਾਪ ਵਾਲਿਆਂ ਨਾਲ ਗੱਲ ਕਰੋ, ਇੱਕ ਦੋ ਜਣਿਆਂ ਨਾਲ, ਤੇ ਤੁਹਾਨੂੰ ਰੇਟ ਦਾ ਪਤਾ ਲੱਗਿਆ। ਤੁਸੀਂ ਇੱਕ ਤੋਂ ਪਤਾ ਕਰੋਗੇ, ਫਿਰ ਦੂਸਰੇ ਤੋਂ ਪਤਾ ਕਰੋਗੇ, ਠੀਕ ਹੈ? ਤੇ ਤੁਸੀਂ ਉੱਥੋਂ ਥੋੜੇ ਜਿਹੇ ਜਿਹੜੇ ਸੂਟ ਯਾਨੀ ਕਿ ਖਰੀਦ ਸਕਦੇ ਹੋ, ਜਿਵੇਂ ਪਲੇਨ ਫੈਬਰਿਕ ਹੋ ਗਿਆ। ਅਗਰ ਤੁਸੀਂ ਪ੍ਰਿੰਟਡ ਦੇ ਵਿੱਚ ਇੰਟਰਸਟ ਰੱਖਦੇ ਹੋ ਤਾਂ ਤੁਸੀਂ ਪ੍ਰਿੰਟਡ ਵੀ ਥੋੜੇ ਸੂਟ ਜਿਹੜੇ ਖਰੀਦ ਸਕਦੇ ਹੋ। ਮੈਂ ਇੱਥੇ ਇਹ ਕਹਾਂਗੀ ਕਿ ਪਲੀਜ਼ ਜ਼ਿਆਦਾ ਸਟਾਕ ਤੁਸੀਂ ਨਾ ਚੱਕਿਓ, ਕਿਉਂਕਿ ਜਿਹੜਾ ਬੁਟੀਕ ਦਾ ਕੰਮ ਹੈ ਉੱਥੇ ਹਮੇਸ਼ਾ ਹੀ ਸਾਨੂੰ ਕੁਝ ਨਵਾਂ ਚਾਹੀਦਾ ਹੁੰਦਾ, ਨਵੀਂ ਕਲੈਕਸ਼ਨ, ਸਾਡੇ ਕਸਟਮਰ ਵੀ ਕੁਝ ਨਵਾਂ ਮੰਗਦੇ ਨੇ। ਇਹ ਨਹੀਂ ਹੈਗਾ ਕਿ ਇੱਕ ਵੀਡੀਓ ਆਪਾਂ ਨੇ ਅੱਜ ਪ੍ਰਿੰਟ ਸੂਟਾਂ ਦੀ ਅਪਲੋਡ ਕਰਤੀ ਤੇ ਜਿਹੜੀ ਨੈਕਸਟ ਵੀਡੀਓ ਆਏਗੀ ਉਹ ਵੀ ਸੇਮ ਪ੍ਰਿੰਟ ਰਹਿਣਗੇ, ਸੇਮ ਕਲਰ ਰਹਿਣਗੇ, ਨਹੀਂ, ਤੁਹਾਨੂੰ ਉੱਥੇ ਚੇਂਜ ਕਰਨਾ ਪੈਣਾ। ਇਸੇ ਤਰ੍ਹਾਂ ਹੀ ਦੇਖੋ, ਜਿਹੜਾ ਆਪਾਂ ਪਲੇਨ ਫੈਬਰਿਕ ਲੈਂਦੇ ਆ, ਉਹਦੇ ਉੱਪਰ ਹੈਂਡਵਰਕ ਦੇ ਡਿਜ਼ਾਈਨ ਹੁੰਦੇ ਨੇ। ਉਸੇ ਤਰ੍ਹਾਂ ਕਸਟਮਰ ਵੀ ਅਲੱਗ-ਅਲੱਗ ਕਲਰ ਡਿਸਾਈਡ ਕਰਦੇ ਨੇ ਜਾਂ ਕਲਰ ਮੰਗਦੇ ਨੇ ਵੀ ਅਸੀਂ ਆਹ ਕਲਰ ਬਣਾਉਣਾ ਚਾਹੁੰਦੇ, ਅਸੀਂ ਉਹ ਕਲਰ ਬਣਾਉਣਾ ਚਾਹੁੰਦੇ। ਇਸ ਕਰਕੇ ਤੁਸੀਂ ਜਿਹੜਾ ਪਲੇਨ ਫੈਬਰਿਕ ਵੀ ਲਓਗੇ ਜਾਂ ਤੁਸੀਂ ਪ੍ਰਿੰਟ ਫੈਬਰਿਕ ਵੀ ਲੈਣਾ, ਤੁਸੀਂ ਆਪਣੇ ਸ਼ਹਿਰ ਤੋਂ ਹੀ ਇਹ ਚੀਜ਼ਾਂ ਖਰੀਦੋ ਓਨਾ ਟਾਈਮ ਜਿੰਨਾ ਚਿਰ ਤੁਹਾਡਾ ਬਿਜ਼ਨਸ ਜਿਹੜਾ ਗਰੋ ਨਹੀਂ ਕਰਦਾ ਹੈਗਾ। ਜਦੋਂ ਤੁਹਾਡਾ ਬਿਜ਼ਨਸ ਗਰੋ ਹੋ ਗਿਆ, ਫਿਰ ਤੁਹਾਨੂੰ ਅੱਗੇ ਦੀ ਅੱਗੇ ਬਹੁਤ ਰਸਤੇ ਨਿਕਲ ਜਾਂਦੇ ਨੇ। ਬਹੁਤ ਸਾਰਾ ਇਦਾਂ ਦਾ ਕੁਝ ਸਾਨੂੰ ਮਿਲ ਜਾਂਦੇ ਨੇ ਲੋਕ, ਭੈਣ ਭਰਾ ਜਿਹੜੇ ਸਾਨੂੰ ਦੱਸ ਦਿੰਦੇ ਨੇ ਕਿ ਉੱਥੋਂ ਆਹ ਵਾਲਾ ਫੈਬਰਿਕ ਠੀਕ ਰੇਟ ਤੇ ਮਿਲਦਾ, ਉੱਥੋਂ ਇੱਦਾਂ ਮਿਲਦਾ ਹਨਾ, ਵੀ ਅੱਗੇ ਦੇ ਅੱਗੇ ਕੋਈ ਨਾ ਕੋਈ ਤੁਹਾਡੀ ਜਾਣਕਾਰੀ ਤੁਹਾਨੂੰ ਦੇ ਦਿੰਦਾ ਕੋਈ ਨਾ ਕੋਈ, ਤਾਂ ਉੱਥੋਂ ਤੁਸੀਂ ਆਪਣਾ ਉਸ ਹਿਸਾਬ ਨਾਲ ਚੱਲ ਸਕਦੇ ਹੋ। ਫਿਲਹਾਲ ਦੀ ਘੜੀ ਤੁਸੀਂ ਅਗਰ ਛੋਟਾ ਕੰਮ ਸ਼ੁਰੂ ਕਰ ਰਹੇ ਹੋ, ਥੋੜਾ ਕੰਮ ਸ਼ੁਰੂ ਕਰ ਰਹੇ ਹੋ, ਤੁਸੀਂ ਆਪਣੀ ਸ਼ਹਿਰ ਦੇ ਵਿੱਚੋਂ ਹੀ ਫੈਬਰਿਕ ਖਰੀਦੋ, ਠੀਕ ਹੈ ਜੀ।
ਤੇ ਅਗਲਾ ਸਵਾਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ, ਉਹ ਵੀ ਮੈਂ ਤੁਹਾਨੂੰ ਨਾਲ ਹੀ ਇੱਥੇ ਦੱਸਾਂਗੀ। ਤੇ ਕਾਫੀ ਮੈਸੇਜ ਇਹਦੇ ਵੀ ਹੁੰਦੇ ਆ ਕਿ ਦੀਦੀ, ਅਸੀਂ ਕੰਮ ਸ਼ੁਰੂ ਕਰ ਲਿਆ, ਸਾਨੂੰ ਫੈਬਰਿਕ ਬਾਰੇ ਵੀ ਪਤਾ ਚੱਲ ਗਿਆ, ਤਾਂ ਹੁਣ ਅਸੀਂ ਕਾਰੀਗਰ ਕਿੱਦਾਂ ਲੱਭੀਏ? ਜਿਹੜਾ ਮੇਨ ਸਵਾਲ ਹੈ, ਜਿਹਨੇ ਮੇਨ ਸਾਡੇ ਬੁਟੀਕ ਨੂੰ ਅੱਗੇ ਲੈ ਕੇ ਜਾਣਾ ਹੁੰਦਾ, ਉਹ ਹੈਗੇ ਨੇ ਜੀ ਸਾਡੇ ਕਾਰੀਗਰ, ਜਿਵੇਂ ਸਾਡੇ ਵਰਕਰ, ਠੀਕ ਹੈ। ਤੇ ਅਸੀਂ ਉਹ ਕਿੱਦਾਂ ਲੱਭ ਸਕਦੇ ਹਾਂ? ਦੇਖੋ, ਪਹਿਲੀ ਗੱਲ ਤਾਂ ਅਗਰ ਤੁਹਾਡਾ ਪ੍ਰਿੰਟ ਸੂਟਾਂ ਦਾ ਕੰਮ ਚੱਲ ਰਿਹਾ ਨਾ, ਤਾਂ ਤੁਹਾਨੂੰ ਕੋਈ ਕਸਟਮਰ ਨੇ ਕਹਿ ਤਾ ਕਿ ਸਾਨੂੰ ਸਟਿਚਿੰਗ ਕਰਕੇ ਦਿਓ। ਅਗਰ ਤੁਸੀਂ ਅੱਛੀ ਸਟਿਚਿੰਗ ਖੁਦ ਜਾਣਦੇ ਹੋ ਤਾਂ ਤੁਸੀਂ ਖੁਦ ਸਟਿਚਿੰਗ ਕਰ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਨਹੀਂ ਜਾਣਦੇ, ਥੋੜ੍ਹਾ ਬਹੁਤਾ ਜਾਣਦੇ ਹੋ, ਤਾਂ ਤੁਸੀਂ ਅੱਛਾ ਟੇਲਰ ਕਿਵੇਂ ਲੱਭ ਸਕਦੇ ਹੋ? ਦੇਖੋ, ਹੁਣ ਮੈਂ ਇਹ ਨਹੀਂ ਕਹਾਂਗੀ ਕਿ ਇੱਥੇ ਸਾਨੂੰ ਬੈਠੇ ਬੈਠੇ ਨੂੰ ਸੁਪਨਾ ਆ ਜਾਣਾ ਕਿ ਅੱਛਾ ਟੇਲਰ ਅਸੀਂ ਕਿਵੇਂ ਦੇਖਣਾ ਹੈ। ਅੱਛਾ ਟੇਲਰ ਇੱਦਾਂ ਅਸੀਂ ਦੇਖ ਸਕਦੇ ਜਿਵੇਂ ਸਾਡਾ ਫਰੈਂਡ ਸਰਕਲ ਹੁੰਦਾ ਹੈ, ਹਨਾ। ਤੁਸੀਂ ਦੇਖੋ ਕਿ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਸਭ ਤੋਂ ਅੱਛੇ ਸੂਟ ਕੌਣ ਪਾਣੇ ਪਸੰਦ ਕਰਦਾ, ਸਭ ਤੋਂ ਜ਼ਿਆਦਾ ਵੀ ਵਧੀਆ ਸੂਟ ਡਿਜ਼ਾਈਨ ਕੀਤੇ ਹੋਣ। ਪ੍ਰਿੰਟਿੰਗ ਪ੍ਰਿੰਟ ਸੂਟਾਂ ਦੇ ਉੱਪਰ ਅੱਜ ਕੱਲ੍ਹ ਤੁਹਾਨੂੰ ਪਤਾ ਕਾਫੀ ਡਿਜ਼ਾਈਨਿੰਗ ਚੱਲਦੀ ਹੈ, ਤਾਂ ਕਿਹਨੇ ਸਭ ਤੋਂ ਵਧੀਆ ਸੂਟ ਪਾਇਆ ਹੁੰਦਾ ਤੁਹਾਡੇ ਫਰੈਂਡ ਸਰਕਲ ਦੇ ਵਿੱਚੋਂ, ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਹਾਂਜੀ, ਤੁਸੀਂ ਕਿੱਥੋਂ ਸਟਾਈ ਕਰਵਾ ਰਹੇ ਹੋ, ਠੀਕ ਹੈ। ਅਗਰ ਤੁਸੀਂ ਨਹੀਂ, ਤੁਹਾਡੇ ਕੋਈ ਇੱਦਾਂ ਦਾ ਫਰੈਂਡ ਸਰਕਲ ਦੇ ਵਿੱਚ ਕੋਈ ਹੈਗਾ, ਤੁਸੀਂ ਆਪਣਾ ਮਾਰਕੀਟ ਜਾਓ, ਜਿਹੜੀ ਸ਼ੌਪ ਤੋਂ ਤੁਸੀਂ ਕੱਪੜਾ ਲੈ ਰਹੇ ਹੋ ਉਹਨਾਂ ਨਾਲ ਗੱਲ ਕਰੋ ਕਿ ਸਾਨੂੰ ਹੁਣ ਕੋਈ ਅੱਛਾ ਟੇਲਰ ਮਾਸਟਰ ਚਾਹੀਦਾ, ਤਾਂ ਉਹ ਵੀ ਤੁਹਾਨੂੰ ਅੱਗੇ ਦੀ ਅੱਗੇ ਜਾਣਕਾਰੀ ਦੇ ਦੇਣਗੇ। ਇਸੇ ਤਰ੍ਹਾਂ ਦੇਖੋ ਅੱਗੇ ਦੀ ਅੱਗੇ ਰਾਹ ਖੁੱਲ ਜਾਂਦੇ ਹੁੰਦੇ ਨੇ। ਇੱਕ ਵਾਰ ਤਾਂ ਤੁਸੀਂ ਜਾਓਗੇ, ਆਪਣਾ ਕੋਈ ਸੂਟ ਸਟਿਚ ਕਰਵਾ ਕੇ ਦੇਖੋ, ਹਨਾ, ਤਾਂ ਤੁਹਾਨੂੰ ਸਟਿਚਿੰਗ ਬਾਰੇ ਪਤਾ ਲੱਗ ਜਾਏਗਾ ਕਿ ਵਾਕਈ ਸਟਿਚਿੰਗ ਅੱਛੀ ਹੈ ਜਾਂ ਨਹੀਂ ਅੱਛੀ। ਅਗਰ ਤੁਹਾਨੂੰ ਲੱਗ ਰਿਹਾ ਕਿ ਸਟਿਚਿੰਗ ਪਰਫੈਕਟ ਹੈ, ਤੁਸੀਂ ਉਸ ਟੇਲਰ ਤੋਂ ਸਿਲਾਈ ਕਰਵਾ ਸਕਦੇ ਹੋ। ਅਗਰ ਨਹੀਂ ਲੱਗ ਰਿਹਾ ਤਾਂ ਤੁਸੀਂ ਹੋਰ ਟੇਲਰ ਲੱਭੋ, ਇੱਕ ਸੂਟ ਆਪਣਾ ਹੋਰ ਸਿਲਾਈ ਵਾਸਤੇ ਦਿਓ। ਇਸ ਤਰ੍ਹਾਂ ਇੱਦਾਂ ਹੁੰਦਾ ਕਿ ਆਪਾਂ ਟੈਸਟ ਲੈ ਰਹੇ ਹੁੰਦੇ ਹਾਂ, ਕਿਉਂਕਿ ਸ਼ੁਰੂ ਤੋਂ ਸ਼ੁਰੂਆਤੀ ਤੌਰ ਦੇ ਵਿੱਚ ਅਸੀਂ ਵੀ ਇਸੇ ਤਰ੍ਹਾਂ ਹੀ ਕੀਤਾ ਸੀ। ਅਸੀਂ ਵੀ ਜਿਹੜਾ ਟੇਲਰ ਲੱਭਦੇ ਸੀ, ਅਸੀਂ ਆਪਣੇ ਸੂਟ ਸਿਲਾਈ ਕਰਵਾਉਂਦੇ ਸੀ ਪਹਿਲਾਂ, ਤੇ ਸਾਨੂੰ ਉਸ ਸੂਟ ਦੇ ਵਿੱਚ ਜਿੱਥੋਂ ਕਮੀਆਂ ਲੱਗਦੇ ਸੀ ਵੀ ਇੱਥੇ ਆਹ ਕਮੀ ਹੈ ਨਾ, ਨਹੀਂ ਆਹ ਟੇਲਰ ਨੇ ਸਹੀ ਨਹੀਂ ਸੀਤਾ। ਫਿਰ ਅਸੀਂ ਸੈਕਿੰਡ ਟੇਲਰ ਕੋਲ ਗਏ, ਅਸੀਂ ਉੱਥੋਂ ਸਿਲਾਇਆ ਸੀਗਾ ਵੀ ਨਹੀਂ, ਇਹ ਟੇਲਰ ਨੇ ਸਹੀ ਨਹੀਂ ਸੀਤਾ ਹੈਗਾ। ਬਟ ਸਾਡੇ ਨਾਲ ਇੱਦਾਂ ਨਹੀਂ ਹੋਇਆ, ਅਸੀਂ ਫਸਟ ਟੇਲਰ ਕੋਲ ਹੀ ਗਏ ਤਾਂ ਫਸਟ ਟੇਲਰ ਹੀ ਬਹੁਤ ਵਧੀਆ ਸੀ ਤੇ ਸਾਡਾ ਹੁਣ ਤੱਕ ਉਹੀ ਕੰਮ ਕਰ ਰਹੇ ਨੇ ਜੀ। ਤੇ ਸਾਨੂੰ ਇਸੇ ਤਰ੍ਹਾਂ ਹੀ ਵੀ ਦੇਖੋ ਅੱਗੇ ਦੀ ਅੱਗੇ ਸਾਡੀ ਫਰੈਂਡ ਦੀ ਕੋਈ ਜਾਣ, ਮੇਰੀ ਸਿਸਟਰ ਦੀ ਜਾਣ ਪਛਾਣ ਸੀ ਨਾ, ਉਹਨਾਂ ਦੀ ਫਰੈਂਡ ਸੀ, ਤੇ ਉਹਨਾਂ ਨੇ ਸਾਨੂੰ ਅੱਗੇ ਦੱਸਿਆ ਕਿ ਇਸ ਤਰ੍ਹਾਂ ਕਰਕੇ ਆਪਣੀ ਸਿਟੀ ਦੇ ਵਿੱਚ ਬਹੁਤ ਅੱਛਾ ਟੇਲਰ, ਤੁਸੀਂ ਉਹਨਾਂ ਕੋਲ ਜਾਓ। ਇਸ ਤਰ੍ਹਾਂ ਅੱਗੇ ਜਾਣ ਪਛਾਣ ਹੋਣ ਨਾਲ ਤੁਹਾਡੇ ਕਾਫੀ ਸਾਰੇ ਰਸਤੇ ਜਿਹੜੇ ਨਿਕਲ ਆਉਣਗੇ, ਠੀਕ ਹੈ ਜੀ। ਤੇ ਹੁਣ ਸੈਕਿੰਡ ਗੱਲ, ਜਿਹੜੀ ਮੇਨ ਗੱਲ ਹੈਗੀ, ਟੇਲਰ ਦੀ ਗੱਲ ਤਾਂ ਦੇਖੋ ਹੋ ਗਈ ਨਾ, ਟੇਲਰ ਦਾ ਕੰਮ ਤਾਂ ਕਿਤੋਂ ਨਾ ਕਿਤੋਂ ਆਪਾਂ ਨੂੰ ਟੇਲਰ ਮਿਲ ਹੀ ਜਾਣਾ, ਦੇਖੋ ਮਾਰਕੀਟ ਜਾਵਾਂਗੇ ਪਤਾ ਲੱਗ ਜਾਣਾ। ਹੁਣ ਆਪਾਂ ਜਿਹੜੀ ਮੇਨ ਗੱਲ ਹੈਗੀ ਆਪਣੇ ਹੈਂਡ ਵਰਕ ਵਾਲੇ, ਹਨਾ, ਜਿਵੇਂ ਥ੍ਰੈਡ ਵਰਕ ਵਾਲੇ ਆਪਣੇ ਹੋ ਗਏ, ਹਨਾ, ਵਰਕਰ ਹੈਂਡ ਵਰਕ ਵਾਲੇ ਹੋ ਗਏ, ਵੀ ਉਹ ਆਪਾਂ ਕਿੱਦਾਂ ਲੱਭਾਂਗੇ? ਉਹ ਵੀ ਜਿਵੇਂ ਤੁਸੀਂ ਟੇਲਰ ਕੋਲ ਜਾਓਗੇ, ਅੱਗੇ ਦੇ ਅੱਗੇ ਟੇਲਰ ਨੇ ਤੁਹਾਨੂੰ ਦੱਸ ਦੇਣਾ ਵੀ ਇੱਥੇ ਆਪਣੇ ਥ੍ਰੈਡ ਵਰਕ ਵਾਲੇ ਬੈਠਦੇ ਨੇ, ਇੱਥੇ ਆਪਣੇ ਹੈਂਡ ਵਰਕ ਵਾਲੇ ਮਿਲ ਜਾਣਗੇ। ਥੋੜ੍ਹਾ ਥੋੜ੍ਹਾ ਤੁਹਾਨੂੰ ਸ਼ੁਰੂਆਤੀ ਤੌਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਣਗੀਆਂ, ਤੁਹਾਡਾ ਕੰਮ ਵੀ ਖਰਾਬ ਹੋ ਸਕਦਾ ਜਿੰਨਾ ਚਿਰ ਤੁਹਾਨੂੰ ਖੁਦ ਨੂੰ ਨੌਲੇਜ ਨਹੀਂ ਹੈਗੀ। ਦੇਖੋ, ਠੀਕ ਹੈ, ਜਿੰਨਾ ਟਾਈਮ ਆਪਾਂ ਨੂੰ ਨੌਲੇਜ ਨਹੀਂ, ਤੁਹਾਨੂੰ ਜੋ ਵਰਕਰ ਨੇ ਬਣਾ ਕੇ ਦਿੱਤਾ ਤੁਸੀਂ ਕਹਿਣਾ ਵੀ ਹਾਂਜੀ ਬਿਲਕੁਲ ਸਹੀ ਬਣਿਆ, ਬਟ ਦੇਖੋ ਸਾਡੇ ਨਾਲੋਂ ਵੱਧ ਜਿਹੜੀਆਂ ਭੈਣਾਂ ਸੂਟ ਆਪਣੇ ਲਈ ਰੈਡੀ ਕਰਵਾਉਂਦੀਆਂ ਉਹਨਾਂ ਨੂੰ ਨੌਲੇਜ ਹੈ, ਠੀਕ ਹੈ। ਇਸ ਕਰਕੇ ਜਦੋਂ ਤੁਹਾਡੇ ਕੋਲ ਸੂਟ ਪਹੁੰਚੇਗਾ ਤੁਸੀਂ ਕਹਿਣਾ ਕਿ ਹਾਂ ਸੋਹਣਾ ਬਣਿਆ, ਬਟ ਉਹਨੂੰ ਬਰੀਕੀ ਨਾਲ ਦੇਖਿਓ ਕਿ ਇਹਦੇ ਵਿੱਚ ਕਿਹੜਾ ਮਟੀਰੀਅਲ ਲੱਗਿਆ, ਵੀ ਤੁਹਾਨੂੰ ਅੱਖਾਂ ਨੂੰ ਸੋਹਣਾ ਲੱਗ ਰਿਹਾ ਉਹ ਕੰਮ।
ਅਗਰ ਤੁਹਾਨੂੰ ਉਹ ਕੰਮ ਜੱਚ ਰਿਹਾ ਤਾਂ ਸੌ ਪਰਸੈਂਟ ਤੁਹਾਡਾ ਕੰਮ ਸਹੀ ਹੈ। ਅਗਰ ਤੁਹਾਨੂੰ ਲੱਗ ਰਿਹਾ ਵੀ ਨਹੀਂ, ਇਹ ਥੋੜ੍ਹਾ ਜਿਹਾ ਬੜਾ ਹੀ ਵੀ ਸਮਝ ਨਹੀਂ ਆ ਰਹੀ ਇਹ ਸਮ ਵੀ ਕਿਵੇਂ ਦਾ ਡਿਜ਼ਾਈਨ ਹੈ, ਕਿਵੇਂ ਦਾ ਮਟੀਰੀਅਲ, ਕਿੱਥੇ ਕੀ ਐਡ ਕੀਤਾ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਤੁਹਾਡੇ ਕਿਸੇ ਵਰਕਰ ਨੇ ਵੀ ਸਹੀ ਕੰਮ ਨਹੀਂ ਕਰਕੇ ਦਿੱਤਾ, ਠੀਕ ਹੈ। ਕਿਉਂਕਿ ਸਾਡੇ ਨਾਲ ਇਹ ਚੀਜ਼ਾਂ ਸ਼ੁਰੂ ਦੇ ਵਿੱਚ ਹੋ ਗਈਆਂ ਸੀ। ਕਾਫੀ ਸੂਟ ਸਾਡੇ ਜਿਹੜੇ ਇਦਾਂ ਦੇ ਪਏ ਸੀ ਸਾਡੇ ਕੋਲ ਵੀ ਜਿਹੜੇ ਨਾ ਤਾਂ ਅਸੀਂ ਸੇਲ ਕੀਤੇ ਨੇ ਉਹ, ਠੀਕ ਹੈ, ਜਿਹੜੇ ਕਸਟਮਰ ਦੇ ਸੀ ਅਸੀਂ ਉਹਨਾਂ ਨੂੰ ਵੀ ਨਹੀਂ ਸੀ ਦਿੱਤੇ, ਕਿਉਂ ਅਗਲੇ ਨੇ ਪੈਸੇ ਲਾਏ ਹੋਏ ਸੀ, ਤਾਂ ਅਸੀਂ ਨਹੀਂ ਸੀ ਚਾਹੁੰਦੇ ਵੀ ਆਪਾਂ ਕਿਸੇ ਨੂੰ ਗਲਤ ਚੀਜ਼ ਦਈਏ, ਠੀਕ ਹੈ। ਕਿਉਂਕਿ ਜਿਹੜਾ ਆਨਲਾਈਨ ਬਿਜ਼ਨਸ ਹੁੰਦਾ ਉਹਦੇ ਉਹ ਨਾ ਵਿਸ਼ਵਾਸ ਦੇ ਸਿਰ ਤੇ ਚੱਲਦਾ ਹੁੰਦਾ। ਅਗਲੇ ਨੇ ਸਾਨੂੰ ਪੇਮੈਂਟ ਭੇਜਤੀ, ਆਪਾਂ ਉਹਨਾਂ ਨੂੰ ਸਹੀ ਚੀਜ਼ ਨਹੀਂ ਭੇਜੀ ਤਾਂ ਉਹ ਨੈਕਸਟ ਟਾਈਮ ਸਾਡੇ ਤੋਂ ਕੰਮ ਨਹੀਂ ਕਰਵਾਉਣਗੇ, ਠੀਕ ਹੈ ਜੀ। ਤੇ ਹਾਂ, ਹੁਣ ਜਿਹੜਾ ਤੀਜਾ ਇੱਥੇ ਮੇਨ ਚੌਥਾ, ਸੌਰੀ ਚੌਥਾ ਕਿ ਤੀਸਰਾ ਸਵਾਲ ਮੈਨੂੰ ਯਾਦ ਨਹੀਂ, ਇੱਕ ਮੇਨ ਸਵਾਲ ਬਹੁਤਾ ਸਵੇਰੇ ਮੈਨੂੰ ਮਾਰਨਿੰਗ ਦੇ ਵਿੱਚ ਹੀ ਫੋਨ ਆਇਆ ਸੀ ਤੇ ਸੌਰੀ ਮੈਂ ਉਹਨਾਂ ਦੇ ਕਾਲ ਨਹੀਂ ਅਟੈਂਡ ਕਰ ਪਾਈ, ਬਟ ਉਹਨਾਂ ਨੇ ਮੈਨੂੰ ਵੌਇਸ ਮੈਸੇਜ ਸੈਂਡ ਕਰ ਦਿੱਤਾ ਤੇ ਉਹ ਕਹਿ ਰਹੇ ਸੀ ਕਿ ਦੀਦੀ ਜਿਹੜਾ ਆਪਾਂ ਕਾਰੀਗਰਾਂ ਤੋਂ ਕੰਮ ਕਰਵਾਉਣਾ, ਖਾਸ ਕਰਕੇ ਹੈਂਡ ਵਰਕ ਵਾਲਿਆਂ ਤੋਂ ਜਾਂ ਮਸ਼ੀਨ ਵਰਕ ਵਾਲਿਆਂ ਤੋਂ, ਉਹ ਆਪਾਂ ਪਰ ਪੀਸ ਦੇ ਹਿਸਾਬ ਨਾਲ ਕਰਾਈਏ ਕਿ ਜਾਂ ਆਪਾਂ ਦਿਹਾੜੀ ਦੇ ਹਿਸਾਬ ਨਾਲ ਕਰਾਈਏ ਜਾਂ ਘੰਟਿਆਂ ਦੇ ਹਿਸਾਬ ਨਾਲ ਕਰਵਾਈਏ। ਤਾਂ ਮੈਂ ਨਵੀਆਂ ਭੈਣਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਜਿਹੜੇ ਆਪਣੇ ਸੂਟ ਰੈਡੀ ਕਰਵਾ ਰਹੇ ਹੋ, ਚਾਹੇ ਉਹ ਦਸ ਸੂਟ ਰੈਡੀ ਕਰਵਾ ਰਹੇ ਹੋ, ਚਾਹੇ ਉਹ ਚਾਰ ਸੂਟ ਰੈਡੀ ਕਰਵਾਏ ਨੇ, ਚਾਹੇ ਤੁਸੀਂ ਆਪਣੇ ਦੋ ਸੂਟ ਇੱਕ ਤਰ੍ਹਾਂ ਦੇ ਡਿਜ਼ਾਈਨ ਕਰਵਾਏ ਨੇ ਕਿ ਤੁਸੀਂ ਖੁਦ ਵੇਅਰ ਕਰੋਗੇ ਡਿਜ਼ਾਈਨ ਤਾਂ ਤੁਹਾਡੀ ਅੱਗੇ ਨੇ ਅੱਗੇ, ਹਨਾ। ਜੇ ਆਪਾਂ ਕਹਿੰਦੇ ਹਾਂ ਕਿ ਕਿਸੇ ਨੂੰ ਡਿਜ਼ਾਈਨ ਪਸੰਦ ਆਉਣਗੇ, ਕੋਈ ਹੋਰ ਤੁਹਾਡੇ ਕੋਲ ਕਹੇਗਾ ਵੀ ਤੁਹਾਨੂੰ ਵੀ ਡਿਜ਼ਾਈਨ ਸਾਨੂੰ ਬਣਾ ਕੇ ਦਿਓ, ਤਾਂ ਤੁਸੀਂ ਦੇਖੋ ਕਿਸੇ ਨੂੰ ਤੁਹਾਨੂੰ ਘੰਟਿਆਂ ਦੇ ਹਿਸਾਬ ਨਾਲ ਪੈਸੇ ਦੇਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਕਿਸੇ ਨੂੰ ਤੁਹਾਨੂੰ ਤੁਸੀਂ ਸੈਲਰੀ ਤੇ ਰੱਖਣ ਬਾਰੇ ਨਹੀਂ ਸੋਚਣਾ ਜੇ ਕਿ ਆਪਾਂ ਕੰਮ ਸ਼ੁਰੂ ਕੀਤਾ ਤੇ ਨਾਲ ਦੀ ਨਾਲ ਹੀ ਆਪਾਂ ਜਿਹੜੇ ਵਰਕਰ ਨੇ ਸੈਲਰੀ ਤੇ ਰੱਖ ਲਈਏ, ਨਹੀਂ, ਇਹ ਬਿਲਕੁਲ ਰੋਂਗ ਹੈ ਜੀ ਇੱਥੇ। ਕਿਉਂ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ, ਉਹਦੇ ਵਿੱਚ ਤੁਸੀਂ ਹੌਲੀ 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 ਮਿਹਨਤ ਕਰਕੇ ਅੱਗੇ ਜਾਇਓ। ਜਦੋਂ ਸਾਨੂੰ ਲੱਗਦਾ ਹੋਇਆ ਕਿ ਹਾਂ ਹੁਣ ਆਪਾਂ ਸੈਲਰੀ ਤੇ ਆਪਣੇ ਕਾਰੀਗਰ ਜਿਹੜੇ ਰੱਖ ਸਕਦੇ ਹਾਂ, ਫਿਰ ਤੁਸੀਂ ਸੈਲਰੀ ਤੇ ਰੱਖ ਸਕਦੇ ਹੋ। ਫਿਲਹਾਲ ਤੁਸੀਂ ਸਟਾਰਟਿੰਗ ਦੇ ਵਿੱਚ ਪਰ ਪੀਸ ਦੇ ਹਿਸਾਬ ਨਾਲ ਕੰਮ ਕਰਵਾ ਸਕਦੇ ਹੋ। ਤੁਸੀਂ ਦੋ ਸੂਟ ਡਿਜ਼ਾਈਨ ਕਰਵਾ ਰਹੇ ਹੋ, ਉਹਨਾਂ ਨੂੰ ਤੁਸੀਂ ਦੋ ਸੂਟਾਂ ਦਾ ਪੁੱਛੋ ਵੀ ਆਹ ਵਾਲੇ ਡਿਜ਼ਾਈਨ ਦਾ ਕੀ ਪ੍ਰਾਈਸ ਹੈ, ਇਹ ਵਾਲੇ ਡਿਜ਼ਾਈਨ ਦਾ ਕੀ ਪ੍ਰਾਈਸ ਹੈ। ਜਿੰਨੀ ਉਹ ਤੁਹਾਨੂੰ ਪ੍ਰਾਈਸ ਦੇਣਗੇ, ਤੁਹਾਨੂੰ ਵੀ ਇੰਨਾ ਕੁ ਆਈਡੀਆ ਹੋਣਾ ਚਾਹੀਦਾ ਕਿ ਇਹ ਸੂਟ ਵਾਕਈ ਹੀ ਡਿਜ਼ਾਈਨ ਜਿਹੜਾ ਇੰਨੇ ਦੇ ਵਿੱਚ ਰੈਡੀ ਹੋਣਾ ਚਾਹੀਦਾ, ਜਾਂ ਇਹ ਵੱਧ ਲੈ ਰਹੇ ਨੇ ਜਾਂ ਇਹ ਸਾਡੇ ਤੋਂ ਕਿਵੇਂ ਲੈ ਰਹੇ ਨੇ ਨਾ। ਵੈਸੇ ਮੋਸਟਲੀ ਸਾਡੇ ਦਿਮਾਗ 'ਚ ਇਹ ਤਾਂ ਆਉਂਦਾ ਨਹੀਂ ਵੀ ਸਾਡੇ ਤੋਂ ਘੱਟ ਲੈ ਰਹੇ ਨੇ, ਹਨਾ। ਸਾਡੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਹੁੰਦਾ ਵੀ ਨਹੀਂ ਯਾਰ ਇਹ ਸ਼ਾਇਦ ਸਾਡੇ ਤੋਂ ਵੱਧ ਰੇਟ ਲੈ ਰਹੇ ਨੇ, ਪਰ ਉਹਦੇ ਰੇਟ ਦੇ ਅਕੋਰਡਿੰਗ ਕੰਮ ਵੀ ਹੋਣਾ ਚਾਹੀਦਾ, ਠੀਕ ਹੈ। ਹੁਣ ਤੁਸੀਂ ਸਾਡਾ ਕੰਮ ਦੇਖਦੇ ਹੋ, ਕਾਫੀ ਭੈਣਾਂ ਸਾਡੇ ਨਾਲ ਜਿਹੜੀਆਂ ਜੁੜੀਆਂ ਨੇ ਪਹਿਲੇ ਦਿਨ ਤੋਂ, ਉਹਨਾਂ ਨੂੰ ਸਾਡੇ ਕੰਮ ਬਾਰੇ ਪਤਾ ਹੈ, ਤੋਂ ਸਾਡਾ ਕੰਮ ਦੇਖਦੀਆਂ ਨੇ, ਤਾਂ ਰੇਟ ਦੇ ਅਕੋਰਡਿੰਗ ਹੀ ਕੰਮ ਹੁੰਦਾ, ਠੀਕ ਹੈ ਜੀ। ਕੰਮ ਦੇ ਅਕੋਰਡਿੰਗ ਹੀ ਰੇਟ ਹੁੰਦਾ, ਠੀਕ ਹੈ। ਤੁਸੀਂ ਇੱਕ ਸੂਟ ਡਿਜ਼ਾਈਨ ਕਰਵਾ ਰਹੇ ਹੋ, ਉਹਨਾਂ ਨਾਲ ਇੱਕ ਰੇਟ ਸੂਟ ਦਾ ਰੇਟ ਹੀ ਰੱਖੋ, ਠੀਕ ਹੈ। ਦੂਸਰਾ ਡਿਜ਼ਾਈਨ ਕਰਵਾ ਲਿਆ, ਦੂਸਰੇ ਸੂਟ ਦੀ ਤੁਸੀਂ ਪੇਮੈਂਟ ਕਰ ਦਿਓ, ਤੀਸਰਾ ਕਰਵਾ ਲਿਆ, ਤੀਸਰੇ ਦੀ ਪੇਮੈਂਟ ਕਰ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਪੀਸ ਦੇ ਹਿਸਾਬ ਨਾਲ ਕੰਮ ਕਰਵਾ ਸਕਦੇ ਹੋ। ਤੇ ਜਿਹੜਾ ਮਸ਼ੀਨ ਵਰਕ ਹੈ ਉਹ ਵੀ ਇਸੇ ਤਰ੍ਹਾਂ ਹੀ ਹੈ, ਥ੍ਰੈਡ ਵਰਕ ਜਿਵੇਂ, ਉਹ ਵੀ ਤੁਸੀਂ ਪੀਸ ਦੇ ਹਿਸਾਬ ਨਾਲ ਹੀ ਕਰਵਾ ਸਕਦੇ ਹੋ। ਸੈਲਰੀ ਬਾਰੇ ਫਿਲਹਾਲ ਤੁਸੀਂ ਉਸ ਟਾਈਮ ਤੱਕ ਨਹੀਂ ਸੋਚ ਸਕਦੇ ਜਿੰਨਾ ਟਾਈਮ ਤੁਹਾਡੇ ਕੋਲ ਮਹੀਨੇ ਦੇ ਵਿੱਚ ਤੀਹ ਆਰਡਰ ਨਹੀਂ ਆ ਰਹੇ ਹੈਗੇ, ਠੀਕ ਹੈ ਜੀ। ਕਿਉਂਕਿ ਜਿਵੇਂ ਜਿਵੇਂ ਕੰਮ ਵਧੇਗਾ ਉਸੇ ਦੇ ਅਕੋਰਡਿੰਗ ਫਿਰ ਆਪਾਂ ਆਪਣੇ ਵਰਕਰ ਖੁਦ ਦੇ ਹਾਇਰ ਕਰ ਲੈਂਦੇ ਹਾਂ। ਸ਼ੁਰੂਆਤ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਪੀਸ ਰੇਟ ਦੇ ਹਿਸਾਬ ਨਾਲ ਕੰਮ ਕਰਵਾਇਆ ਸੀ, ਬਟ ਇਸ ਟਾਈਮ ਆਪਣੇ ਸਾਡੇ ਸਾਰੇ ਵਰਕ ਅਸੀਂ ਆਪਣੇ ਵਰਕਰ ਪਰਸਨਲ ਰੱਖੇ ਹੋਏ ਨੇ, ਸਿਰਫ ਉਹ ਆਪਣਾ ਕੰਮ ਕਰਦੇ ਨੇ, ਠੀਕ ਹੈ। ਬਟ ਆਪਾਂ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਸਿਰਫ ਸਾਡਾ ਹੀ ਕੰਮ ਕਰਨਾ, ਕਿਸੇ ਹੋਰ ਦਾ ਨਹੀਂ ਕਰਨਾ।
ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ ਕਿ ਅਗਰ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਕਿਸੇ ਦਾ ਹੋਰ ਵੀ ਕੰਮ ਕਰਨਾ ਚਾਹੁੰਦੇ, ਤੁਸੀਂ ਆਪਣਾ ਐਕਸਟਰਾ ਟਾਈਮ ਲਗਾਓ, ਜਿੱਦਾਂ ਮਰਜ਼ੀ ਤੁਸੀਂ ਮੈਨੇਜ ਕਰੋ, ਸਾਡਾ ਕੰਮ ਸਾਨੂੰ ਟਾਈਮ ਤੇ ਦਿਓ, ਤੁਸੀਂ ਆਪਣਾ ਕਿਸੇ ਹੋਰ ਦਾ ਵੀ ਕੰਮ ਕੰਮ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਤੁਹਾਨੂੰ ਮੈਂ ਚੀਜ਼ਾਂ ਜਿਹੜੀਆਂ ਮੇਨ ਨੇ ਉਹ ਦੱਸ ਦਿੱਤੀਆਂ ਨੇ, ਠੀਕ ਹੈ। ਬਾਕੀ ਦੇਖੋ, ਤੁਸੀਂ ਕੋਈ ਕੰਮ ਤਿਆਰ ਕਰਵਾ ਰਹੇ ਹੋ, ਸੂਟ ਕੋਈ ਰੈਡੀ ਕਰਵਾ ਰਹੇ ਹੋ, ਉਹਦੇ ਬਾਰੇ ਮੈਂ ਫਿਰ ਤੁਹਾਨੂੰ ਕਹਿ ਰਹੀ ਕਿ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਕਿਹੜਾ ਮਟੀਰੀਅਲ ਐਡ ਕਰਵਾ ਰਹੇ ਹੋ, ਜਾਂ ਤਾਂ ਤੁਸੀਂ ਵਰਕਰ ਇਦਾਂ ਦੇ ਲੱਭੋ ਜਿਨ੍ਹਾਂ ਨੂੰ ਤੁਹਾਡੇ ਤੇ ਟਰਸਟ ਹੋਵੇ, ਠੀਕ ਹੈ, ਤੇ ਤੁਹਾਨੂੰ ਉਹਨਾਂ ਤੇ ਟਰਸਟ ਹੋਵੇ। ਤੇ ਇੱਥੇ ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ, ਹੋ ਸਕਦਾ ਕੁਝ ਕੁ ਭੈਣਾਂ ਮੇਰੀ ਗੱਲ ਨਾਲ ਜਾਂ ਭੈਣ ਭਰਾ ਨਾ ਸਹਿਮਤ ਹੋਣ ਤੇ ਕੁਝ ਕੁ ਭੈਣਾਂ ਸਹਿਮਤ ਹੋਣਗੀਆਂ। ਦੇਖੋ, ਸਾਡੇ ਬੁਟੀਕ ਦੇ ਕੰਮਾਂ ਨੂੰ ਅੱਗੇ ਲੈ ਕੇ ਜਾਣ ਵਾਲੇ ਹੈਗੇ ਨੇ ਸਾਡੇ ਮੁਸਲਿਮ ਭਾਈ, ਠੀਕ ਹੈ, ਜਿਹੜੇ ਸਾਡੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਨਿਖਾਰ ਲੈ ਕੇ ਆਉਂਦੇ ਨੇ। ਉਹ ਸਾਡੇ ਸੂਟਾਂ ਨੂੰ ਇੰਨੇ ਕੁ ਸੋਹਣੇ ਡਿਜ਼ਾਈਨ ਸਾਨੂੰ ਬਣਾ ਕੇ, ਡਿਜ਼ਾਈਨ ਸਾਡਾ ਖੁਦ ਦਾ ਹੁੰਦਾ, ਬਟ ਉਹਨਾਂ ਨੇ ਉਹਦੇ ਉੱਪਰ ਕੰਮ ਜਿਹੜਾ ਕੀਤਾ ਹੁੰਦਾ, ਮਟੀਰੀਅਲ ਐਡ ਕੀਤਾ ਹੁੰਦਾ, ਉਹ ਉਹਨਾਂ ਦੇ ਹੱਥ ਹੁੰਦਾ ਵੀ ਕਿਹੜਾ ਮਟੀਰੀਅਲ ਆਪਾਂ ਨੇ ਐਡ ਕਰਨਾ, ਇਸ ਚੀਜ਼ ਨੂੰ ਹੋਰ ਜ਼ਿਆਦਾ ਨਿਖਾਰ ਕੇ ਆਪਾਂ ਕਿਵੇਂ ਲੈ ਕੇ ਆਉਂਦੇ ਆ। ਇਹ ਜਿੰਨੀ ਸਫਾਈ ਨਾਲ ਸਾਡੇ ਮੁਸਲਿਮ ਭਾਈ ਕੰਮ ਕਰ ਸਕਦੇ ਨੇ, ਇੰਨਾ ਸਫਾਈ ਨਾਲ ਕੋਈ ਹੋਰ ਸ਼ਾਇਦ ਨਹੀਂ ਕਰ ਸਕਦਾ। ਮੇਰਾ ਐਕਸਪੀਰੀਅੰਸ ਹੈ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਵੈਸੇ ਵੀ ਤੁਸੀਂ ਸਾਰਿਆਂ ਨੇ ਵੀਡੀਓਜ਼ ਵੇਖਦੇ ਹੋਣੇ ਇੰਸਟਾਗ੍ਰਾਮ ਤੇ, YouTube ਤੇ, ਹਨਾ, ਤਾਂ ਤੁਸੀਂ ਦੇਖਿਆ ਨਾ ਤਕਰੀਬਨ ਬੁਟੀਕ ਤੇ ਜਿਹੜੇ ਭੈਣਾਂ ਨੇ ਵਰਕਰ ਰੱਖੇ ਹੁੰਦੇ ਮੁਸਲਿਮ ਭਾਈ ਹੀ ਹੁੰਦੇ ਨੇ, ਚਾਹੇ ਉਹ ਟੇਲਰ ਹੋਣ, ਚਾਹੇ ਉਹ ਹੈਂਡ ਵਰਕ ਵਾਲੇ ਵੀਰ ਹੋਣ, ਚਾਹੇ ਉਹ ਆਪਣੇ ਥ੍ਰੈਡ ਵਰਕ ਵਾਲੇ ਹੋਣ, ਆਰੀ ਵਰਕ ਵਾਲੇ, ਸਾਰੇ ਮੁਸਲਿਮ ਭਾਈ ਹੀ ਆਪਣੇ ਹੁੰਦੇ ਨੇ। ਜਿੰਨੀ ਸਫਾਈ ਇਹਨਾਂ ਦੇ ਹੱਥਾਂ ਦੇ ਵਿੱਚ ਹੁੰਦੀ ਹੈ, ਇੰਨੀ ਕਿਸੇ ਦੇ ਹੱਥ ਦੇ ਵਿੱਚ ਸਫਾਈ ਨਹੀਂ ਹੈਗੀ। ਤੇ ਆਪਣੇ ਸਾਰੇ ਵਰਕਰ ਵੀ ਜਿੰਨੇ ਵੀ ਆਪਣੇ ਬ੍ਰਦਰ ਕੰਮ ਕਰ ਰਹੇ ਨੇ, ਸਾਰੇ ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਤਾਂ ਬਹੁਤ ਵਧੀਆ ਲੱਗਦਾ ਉਹਨਾਂ ਨਾਲ ਕੰਮ ਕਰਨਾ। ਤਾਂ ਇੱਕ ਤੋਂ ਇੱਕ ਦੂਸਰੇ ਦਾ ਜਦੋਂ ਤੁਸੀਂ ਇੱਕ ਦੋ ਵਾਰੀ ਮਿਲਦੇ ਹੋ, ਉਹਨਾਂ ਨੂੰ ਪਤਾ ਲੱਗਦਾ ਕਿ ਹਾਂ ਵਾਕਈ ਇਹਨਾਂ ਦਾ ਬੁਟੀਕ ਦਾ ਕੰਮ ਹੈਗਾ, ਤੇ ਤੁਹਾਡਾ ਇੰਟਰਸਟ ਜਿਹੜਾ ਉਹਨਾਂ ਨਾਲ ਪ੍ਰਤੀ ਹੋਰ ਵੱਧ ਜਾਂਦਾ, ਵਿਸ਼ਵਾਸ ਹੋਰ ਵੱਧ ਜਾਂਦਾ, ਤੇ ਤੁਹਾਡਾ ਕੰਮ ਹੌਲੀ ਹੌਲੀ ਆਟੋਮੈਟਿਕਲੀ ਸੈੱਟ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਤੁਹਾਨੂੰ ਵੀ ਨੌਲੇਜ ਆ ਜਾਂਦੀ ਹੈ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਵਾਕਈ ਬੁਟੀਕ ਦਾ ਕੰਮ ਹੈ। ਪ੍ਰਾਈਸ ਆਪਣੇ ਆਪ, ਪਹਿਲਾਂ ਤੁਹਾਨੂੰ ਲੱਗੇ ਕਿ ਪ੍ਰਾਈਸ ਜ਼ਿਆਦਾ, ਹੌਲੀ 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 ਉਹ ਵੀ ਪ੍ਰਾਈਸ ਸੈੱਟ ਕਰ ਲੈਂਦੇ ਨੇ ਕਿ ਵਾਕਈ ਹੀ ਹੁਣ ਸਾਡੇ ਕੋਲ ਇਹ ਵਾਲੇ ਸੂਟ ਡਿਜ਼ਾਈਨ ਹੋ ਰਹੇ ਨੇ, ਬਾਰ-ਬਾਰ ਸਾਡੇ ਕੋਲ ਆ ਰਹੇ ਨੇ, ਠੀਕ ਹੈ ਜੀ। ਇਹ ਹੈਗੀਆਂ ਨੇ ਬੁਟੀਕ ਦੇ ਕੰਮ ਨੂੰ ਚਲਾਉਣ ਵਾਸਤੇ ਜਿਹੜੀਆਂ ਮੇਨ ਜ਼ਰੂਰੀ ਗੱਲਾਂ ਨੇ। ਤੁਹਾਨੂੰ ਵਰਕਰ ਕਿਵੇਂ ਲੱਭਣੇ ਤੁਹਾਨੂੰ ਇਹ ਵੀ ਦੱਸ ਦਿੱਤਾ, ਟੇਲਰ ਕਿਵੇਂ ਲੱਭਣਾ ਤੁਹਾਨੂੰ ਇਹ ਵੀ ਦੱਸ ਦਿੱਤਾ, ਠੀਕ ਹੈ। ਬਾਕੀ ਜਦੋਂ ਆਪਾਂ ਕਹਿੰਦੇ ਨਾ ਕਹਿੰਦੇ ਘਰ ਦੀ ਛੱਤ ਪੱਕੀ ਕਰਨੀ ਹੋਵੇ ਤੇ ਘਰ ਚੋਂ ਪੈਰ ਬਾਹਰ ਕੱਢਣਾ ਪੈਂਦਾ, ਇਸੇ ਤਰ੍ਹਾਂ ਹੀ ਦੇਖੋ ਤੁਸੀਂ ਕੋਈ ਬਿਜ਼ਨਸ ਕਰਨਾ ਤੇ ਤੁਹਾਨੂੰ ਥੋੜਾ ਬਾਹਰ ਨਿਕਲਣਾ ਪੈਣਾ, ਬਾਹਰ ਨਿਕਲੋਗੇ ਤੁਹਾਡੀ ਨੌਲੇਜ ਵਧੇਗੀ, ਠੀਕ ਹੈ। ਤੇ ਮੈਂ ਪਿਛਲੀ ਵੀਡੀਓ 'ਚ ਵੀ ਇਹ ਚੀਜ਼ ਕਹੀ ਸੀ ਕਿ ਬੁਟੀਕ ਦਾ ਕੰਮ ਤੁਸੀਂ ਇਕੱਲੇ ਨਹੀਂ ਕਰ ਸਕਦੇ, ਬਹੁਤ ਹੈਡੇਕ ਵਾਲਾ ਕੰਮ ਹੈ ਜੀ, ਬਹੁਤ ਜ਼ਿਆਦਾ, ਠੀਕ ਹੈ। ਹੁਣ ਕਾਫੀ ਭੈਣਾਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਚਾਹੇ ਉਹ ਸਾਡੇ ਬੁਟੀਕ ਦੇ ਜ਼ਰੀਏ ਜੁੜੀਆਂ ਜੁੜੀਆਂ ਨੇ, ਚਾਹੇ ਉਹ ਸਾਡੇ ਫੈਮਿਲੀ ਵਲੌਗ ਰਾਹੀਂ ਜੁੜੀਆਂ ਨੇ, ਕਿਉਂਕਿ ਸਾਡੇ ਕੋਲ ਇੱਕ ਆਪਾਂ ਮੈਂ ਕਹਤਾ ਕਿ ਪਲੇਟਫਾਰਮ ਹੈਗਾ ਸੀ, ਸਾਡਾ ਵਲੌਗਿੰਗ ਵਾਲਾ ਚੈਨਲ ਸੀ, ਉਹਦੇ ਥਰੂ ਹੀ ਸਾਡੇ ਨਾਲ ਕਾਫੀਆਂ ਭੈਣਾਂ ਜੁੜੀਆਂ ਹੋਈਆਂ ਸੀ, ਜਿਨ੍ਹਾਂ ਕਰਕੇ ਸਾਡਾ ਜਿਹੜਾ ਆਪਣਾ ਬੁਟੀਕ ਦਾ ਕੰਮ ਸ਼ੁਰੂ ਹੋ ਗਿਆ ਸੀ, ਠੀਕ ਹੈ। ਨਹੀਂ ਤਾਂ ਸਾਡਾ ਕੋਈ ਇਰਾਦਾ ਨਹੀਂ ਸੀ ਬੁਟੀਕ ਦਾ ਕੰਮ ਸ਼ੁਰੂ ਕਰਨ ਦਾ। ਭੈਣਾਂ ਸਾਡੀਆਂ ਕੁਛ ਇੰਨੀਆਂ ਵਧੀਆ ਸਾਡੇ ਨਾਲ ਜੁੜ ਗਈਆਂ ਕਿਸੇ ਜਿਨ੍ਹਾਂ ਨੇ ਸਾਨੂੰ ਕਿਹਾ ਵੀ ਨਹੀਂ, ਵੀ ਤੁਸੀਂ ਬੁਟੀਕ ਦਾ ਕੰਮ ਸ਼ੁਰੂ ਕਰੋ, ਤੁਸੀਂ ਅੱਛਾ ਡਿਜ਼ਾਈਨ ਕਰ ਸਕਦੇ ਹੋ। ਤਾਂ ਉਹਨਾਂ ਦਾ ਮੈਂ ਸਾਰੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ। ਕਿਤੇ ਟਾਈਮ ਹੋਇਆ ਤਾਂ ਆਪਾਂ ਜ਼ਰੂਰ ਉਹਨਾਂ ਦਾ ਫਿਰ ਨਾਮ ਲਵਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਇਹ ਤੁਹਾਨੂੰ ਦਾ ਸਾਰਾ ਕੁਝ ਮੈਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜੇ ਵੀ ਕਿਸੇ ਦਾ ਫਿਰ ਵੀ ਸਵਾਲ ਕਿਸੇ ਦਾ ਰਹਿ ਗਿਆ, ਦੇਖੋ ਨਾ, ਤੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੀ ਅਗਰ ਘੱਟ ਮੈਸੇਜ ਹੋਏ ਤਾਂ ਮੈਂ ਤੁਹਾਨੂੰ ਉੱਥੇ ਰਿਪਲਾਈ ਕਰਾਂਗੀ, ਅਗਰ ਜ਼ਿਆਦਾ ਮੈਸੇਜ ਹੋਏ ਤਾਂ ਮੈਨੂੰ ਫਿਰ ਇਸੇ ਤਰ੍ਹਾਂ ਵੀਡੀਓ ਬਣਾਉਣੀ ਪੈਣੀ ਪੈ ਸਕਦੀ ਹੈ, ਠੀਕ ਹੈ। ਦੇਖੋ, ਹਮੇਸ਼ਾ ਹੀ ਮੈਂ ਇਹ ਚਾਹੁੰਦੀ ਹੁੰਦੀ ਕਿ ਮੈਂ ਇੱਕ ਵੀਡੀਓ ਨੂੰ ਕਈ ਵਾਰ ਨਾ ਅਪਲੋਡ ਕਰਾਂ, ਦੋ ਦੋ ਵਾਰ ਮੈਨੂੰ ਨਾ ਅਪਲੋਡ ਕਰਨੀ ਪਵੇ YouTube ਤੇ, ਪਰ ਸਵਾਲ ਹੀ ਇੰਨੇ ਕੁ ਜ਼ਿਆਦਾ ਹੋਏ ਉਹਨਾਂ ਨੂੰ ਮੈਂ ਕਿੰਨਾ ਕੁ ਭੈਣਾਂ ਨੂੰ ਉੱਥੇ ਵਿਚਾਰੀਆਂ ਨੂੰ ਦੱਸਾਂ, ਠੀਕ ਹੈ ਜੀ। ਤੇ ਤੁਹਾਡੇ ਹੋ ਸਕਦਾ ਮੈਂ ਸਾਰੇ ਸਵਾਲਾਂ ਦਾ ਜਵਾਬ ਜਿਹੜੇ ਇੱਥੇ ਮੈਂ ਦੇ ਦਿੱਤੇ ਹੋਣ, ਠੀਕ ਹੈ। ਤੇ ਤੁਸੀਂ ਕਿਸ ਤਰ੍ਹਾਂ ਆਪਣੇ ਕਾਰੀਗਰ ਲੱਭ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਆਪਣੇ ਬੁਟੀਕ ਦੇ ਕੰਮ ਨੂੰ ਅੱਗੇ ਲੈ ਕੇ ਜਾ ਸਕਦੇ ਹੋ, ਠੀਕ ਹੈ। ਮਿਹਨਤ ਬਹੁਤ ਜ਼ਿਆਦਾ ਜੀ, ਬਿਨਾਂ ਮਿਹਨਤ ਤੋਂ ਆਪਾਂ ਕੁਝ ਨਹੀਂ ਕਰ ਸਕਦੇ। ਹੁਣ ਮੇਰਾ ਬੁਟੀਕ ਦਾ ਕੰਮ ਹੈ ਜੀ, ਮੈਂ ਰਾਤ ਨੂੰ ਢਾਈ ਤੋਂ ਤਿੰਨ ਵਜੇ ਤੱਕ ਕੰਮ ਕਰਦੀ ਹਾਂ। ਸ਼ਾਮ ਨੂੰ ਮੇਰਾ ਸਾਢੇ ਨੌ ਵਜੇ ਤੋਂ ਲੈ ਕੇ ਰਾਤ ਦੇ ਢਾਈ ਵਜੇ ਤੱਕ ਮੇਰਾ ਕੰਮ ਚੱਲਦਾ। ਕੋਈ ਦਿਨ ਇਦਾਂ ਦਾ ਹੁੰਦਾ ਕਿ ਜਿਹੜਾ ਜਿਸ ਦਿਨ ਮੈਂ ਦਸ ਜਾਂ ਗਿਆਰਾਂ ਵਜੇ ਤੱਕ ਸੌਂ ਜਾਂਦੀ ਹਾਂ ਫ੍ਰੀ ਹੋ ਕੇ, ਅਦਰਵਾਈਜ਼ ਮੇਰੇ ਦੋ ਢਾਈ ਰਾਤ ਦੇ ਵੱਜਦੇ ਆ, ਕਿਉਂਕਿ ਸਾਰੇ ਕਸਟਮਰ ਜਿਹੜੀਆਂ ਭੈਣਾਂ ਨੇ ਆਪਣੀਆਂ ਸਾਰੀਆਂ ਫੋਰਨ ਵਾਲੀਆਂ ਨੇ, ਉਹਨਾਂ ਨਾਲ ਰਾਤ ਨੂੰ ਹੀ ਗੱਲ ਕਰਨੀ ਹੁੰਦੀ ਜ਼ਿਆਦਾ। ਮਾਰਨਿੰਗ ਟਾਈਮ ਤੁਹਾਨੂੰ ਪਤਾ ਜੀ ਆਪਣਾ ਕੰਮਾਂ ਕਾਰਾਂ ਵਿੱਚ ਲੰਘ ਜਾਂਦਾ, ਤਾਂ ਜਿਹੜੀ ਨੀਂਦ ਹੈ ਸਿਰਫ ਮੇਰੀ ਦੋ ਜਾਂ ਚਾਰ ਘੰਟਿਆਂ ਦੀ ਰਹਿ ਗਈ ਹੈ। ਤੇ ਇਸ ਤੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਸੌਂ ਲਿਆ, ਬਟ ਹੁਣ ਕੁਝ ਕਰਨ ਦਾ ਟਾਈਮ ਹੈ ਤੇ ਪਰਮਾਤਮਾ ਨੇ ਟਾਈਮ ਦਿੱਤਾ ਜੀ ਆਪਾਂ ਨੂੰ ਕੁਝ ਕਰਨ ਦਾ, ਤੇ ਆਪਾਂ ਨੂੰ ਇਹ ਮੌਕਾ ਜਿਹੜਾ ਇਦਾਂ ਨਹੀਂ ਜਾਣ ਦੇਣਾ ਚਾਹੀਦਾ। ਆਪਾਂ ਨੂੰ ਮਿਹਨਤ ਜਿਹੜੀ ਕਰਨੀ ਚਾਹੀਦੀ ਹੈ, ਮਿਹਨਤ ਨੂੰ ਫਲ ਹਮੇਸ਼ਾ ਪਰਮਾਤਮਾ ਲਾਉਂਦਾ। ਤੁਹਾਡੇ ਰਸਤੇ ਤੇ ਰੁਕਾਵਟਾਂ ਬਹੁਤ ਜ਼ਿਆਦਾ ਜਾਣੇ ਬਣਨਗੇ, ਠੀਕ ਹੈ ਜੀ, ਤੇ ਤੁਸੀਂ ਉਹ ਰੁਕਾਵਟਾਂ ਤੋਂ ਡਰਨਾ ਨਹੀਂ, ਆਪਣੇ ਕੰਮ ਨੂੰ ਆਪਣਾ ਮਨ ਲਾ ਕੇ, ਆਪਣਾ ਦਿਲ ਲਾ ਕੇ ਤੁਸੀਂ ਕਰਦੇ ਰਹਿਣਾ। ਹੋਪ ਕਿ ਤੁਹਾਨੂੰ ਜਿਹੜੀਆਂ ਮੇਰੀਆਂ ਅੱਜ ਵਾਲੀਆਂ ਗੱਲਾਂ ਨੇ ਕੁਝ ਸਮਝ ਆ ਗਈਆਂ ਹੋਣਗੀਆਂ। ਸੌਰੀ ਜੇ ਮੈਂ ਕੁਝ ਠੀਕ ਤਰ੍ਹਾਂ ਨਹੀਂ ਐਕਸਪਲੇਨ ਕਰ ਪਾਈ ਤਾਂ ਮੈਂ ਸੌਰੀ ਹਾਂ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਆਪਣਾ ਬੁਟੀਕ ਵਾਲਾ ਨੰਬਰ ਹੈਗਾ ਜੀ ਇਕਿਆਸੀ ਚਾਰ ਬਾਹਠ ਦਸ ਪੰਜ ਸੌ ਇੱਕੀ, ਇਹ ਆਪਣਾ ਬੁਟੀਕ ਵਾਲਾ ਨੰਬਰ ਹੈ ਜੀ, ਉੱਥੇ ਤੁਸੀਂ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਜਿਹੜੀਆਂ ਭੈਣਾਂ ਇੱਥੇ ਨਵੀਆਂ ਆਈਆਂ ਨੇ, ਉਹ ਭੈਣਾਂ ਦੇ ਬੁਟੀਕ ਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ ਔਰ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਫੈਮਿਲੀ ਵਲੌਗ ਦੇ ਨਾਲ ਮਿਲਦੇ ਹਾਂ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।